ਮੈਂ doctor Malhotra, corporate hospital managing director. ਅਸੀਂ ਕਾਰਪੋਰੇਟ ਹਸਪੀਟਲ ਯੂਨਿਟ-2 ਖੋਲ੍ਹਿਆ ਸੀ। ਦੋ ਲਾਈਨਾਂ 'ਚ ਅਸੀਂ ਦੱਸ ਦਿੰਦੇ ਹਾਂ। ਅੱਜ ਤੋਂ 5 ਮਹੀਨੇ ਪਹਿਲੇ ਅਸੀਂ ਇਨੌਗਰੇਸ਼ਨ ਕੀਤੀ ਸੀ। ਉਸ ਤੋਂ ਬਾਅਦ ਪਾਰਕਿੰਗ ਕਰਕੇ ਕੁਝ ਪ੍ਰੋਬਲਮਸ ਆਈਆਂ, ਜਿਸ ਕਰਕੇ ਅਸੀਂ ਹਸਪੀਟਲ ਨੂੰ ਡਿਲੇ ਕੀਤਾ ਔਰ ਪਾਰਕਿੰਗ ਪਹਿਲੇ ਬਣਾਈ। ਸਾਡੇ ਕੋਲ ਇਸ ਵੇਲੇ ਜਿੰਨੀ ਜਗ੍ਹਾ ਹੈ, ਉਹ ਤੋਂ ਡਬਲ ਪਾਰਕਿੰਗ ਹੈ ਤੇ ਕਾਰਪੋਰੇਸ਼ਨ ਨੇ ਸਾਨੂੰ ਮਨਜ਼ੂਰੀ ਦੇ ਦਿੱਤੀ ਔਰ ਨਕਸ਼ਾ ਸਾਡਾ ਪਾਸ ਕਰਤਾ। ਨਕਸ਼ਾ ਪਾਸ ਕਰਕੇ ਜਦੋਂ ਸਾਨੂੰ ਮਿਲਿਆ ਔਰ ਕਾਰਪੋਰੇਸ਼ਨ ਕਮਿਸ਼ਨਰ ਦੀ ਮਨਜ਼ੂਰੀ ਮਿਲੀ ਤੇ ਫਿਰ ਅਸੀਂ ਹੁਣ ਦੁਬਾਰਾ ਤੋਂ ਸਟਾਰਟ ਕੀਤਾ। ਅੱਜ ਅਸੀਂ ਕੁਝ ਐਡਮਿਸ਼ਨਸ ਵੀ ਕਰ ਲਈਆਂ, ਓਪੀਡੀ ਦੇਖ ਰਹੇ ਹਾਂ। 7 ਦਿਨ ਦਾ medical camp, free medical camp ਅਸੀਂ ਲਗਾਇਆ ਔਰ ਫ੍ਰੀ ਮੈਡੀਕਲ ਕੈਂਪ 'ਚ ਅਸੀਂ ਸਾਰੇ ਲੈਬ ਦੇ ਟੈਸਟ ਵੀ ਕਰ ਰਹੇ ਹਾਂ 7 ਦਿਨਾਂ ਦੇ ਅੰਦਰ, because ਸਾਨੂੰ ਅੰਦਰੋਂ ਹੀ ਇੰਨੀ ਖੁਸ਼ੀ ਹੈ, ਅਸੀਂ ਇਸ ਕਰਕੇ ਪੈਸਿਆਂ ਦੀ ਪਰਵਾਹ ਨਹੀਂ ਕਰ ਰਹੇ। ਇਸ ਕਰਕੇ ਲੈਬ ਦੇ ਸਾਰੇ ਟੈਸਟ ਜਿਹੜੇ ਪੇਸ਼ੈਂਟ ਨੂੰ ਰਿਕੁਆਇਰਡ ਹੈਗੇ, ਸਾਰੇ ਕਰ ਰਹੇ ਹਾਂ। 7 ਦਿਨ ਲਗਾਤਾਰ ਫ੍ਰੀ ਹੋਣਗੇ ਔਰ 7 ਦਿਨ ਲਗਾਤਾਰ ਅਸੀਂ ਇਹ ਵਾਲਾ ਕੈਂਪ ਕਰਾਂਗੇ।
ਕੀਤਾ ਜਾਏਗਾ?
ਇੱਥੇ ਵਾਸਤੇ ਜਿਹੜਾ ਕਾਰਪੋਰੇਟ 2 ਦੀ ਗੱਲ ਹੈ, ਕਾਰਪੋਰੇਟ 1 ਚ ਅਸੀਂ ਸਾਰੀਆਂ ਸੁਪਰ ਸਪੈਸ਼ਲਿਟੀ ਆਲਰੇਡੀ ਕਰ ਰਹੇ ਸੀ। ਕਾਰਪੋਰੇਟ 2 ਚ ਅਸੀਂ ਜਿਹੜੀਆਂ 1 ਚ ਨਹੀਂ ਸੀ ਸਪੈਸ਼ਲਿਟੀਆਂ ਸਾਡੇ ਕੋਲ, ਸਾਰੀਆਂ ਅਸੀਂ ਉਹ ਵਾਲੀਆਂ ਲੈ ਕੇ ਆਂਦੀਆਂ, ਜਿੱਦਾਂ ਰੀਨਲ ਟ੍ਰਾਂਸਪਲਾਂਟ ਹੈ, ਲਿਵਰ ਟ੍ਰਾਂਸਪਲਾਂਟ ਹੈ, ਬੋਨ ਮੈਰੋ ਟ੍ਰਾਂਸਪਲਾਂਟ ਹੈ। ਵਿੱਚ ਕਿਸੇ ਨੇ ਅਖਬਾਰ 'ਚ ਕਾਰਡੀਅਕ ਟ੍ਰਾਂਸਪਲਾਂਟ ਵੀ ਲਿਖਤਾ। ਮੇਰਾ ਸੁਪਨਾ ਹੈਗਾ ਕਿ ਹਾਰਟ ਟ੍ਰਾਂਸਪਲਾਂਟ ਕਰੀਏ, ਲੇਕਿਨ ਹਜੇ ਉਹ ਥੋੜਾ ਜਿਹਾ ਲੇਟ ਹੈ, ਹਜੇ ਅਸੀਂ ਨਹੀਂ ਸਟਾਰਟ ਕਰ ਰਹੇ। ਅਸੀਂ ਤਿੰਨ ਚੀਜ਼ਾਂ ਸਟਾਰਟ ਕੀਤੀਆਂ, ਮੈਂ ਰਿਪੀਟ ਕਰ ਦਿੰਦਾ। ਇੱਕ ਰੀਨਲ ਟ੍ਰਾਂਸਪਲਾਂਟ, ਕਿਡਨੀ ਬਦਲਣ ਦਾ ਕੰਮ, ਇੱਕ ਲਿਵਰ ਟ੍ਰਾਂਸਪਲਾਂਟ, ਲਿਵਰ ਬਦਲਣ ਦਾ ਕੰਮ, ਔਰ ਤੀਸਰਾ ਬੋਨ ਮੈਰੋ ਟ੍ਰਾਂਸਪਲਾਂਟ, ਜਿਹੜੇ ਬੱਚੇ, ਛੋਟੇ ਬੱਚੇ ਆ, ਜਿਨ੍ਹਾਂ ਦੀ ਵੀ ਬੋਨ ਮੈਰੋ ਬਦਲਣੀ ਹੁੰਦੀ ਹੈ, ਅਸੀਂ ਉਹ ਵੀ ਬਦਲਣ ਦਾ ਇੱਥੇ ਕੰਮ। ਸਾਰੀਆਂ ਫੈਸਿਲਿਟੀਜ਼ ਆਲਰੇਡੀ ਐਡ ਹੋ ਗਈਆਂ, ਸਾਰਾ ਆਪਰੇਟਸ, ਸਾਰਾ ਇਕਵਿਪਮੈਂਟ, ਹਰ ਚੀਜ਼ ਸਾਡੇ ਕੋਲ ਇਸ ਵੇਲੇ ਅਸੀਂ A to Z complete ਆ। ਸਿਰਫ ਇੱਕ ਚੀਜ਼ ਦੀ ਸਾਨੂੰ ਕਮੀ ਆ ਜੀ, ਲਾਇਸੈਂਸ ਦੀ। ਲਾਇਸੈਂਸ ਤੋਂ ਬਗੈਰ ਕੋਈ ਕੰਮ ਨਹੀਂ ਕਰਨਾ। ਲਾਇਸੈਂਸ ਅਪਲਾਈ ਹੋ ਚੁੱਕਾ ਹੈ। ਜਿਸ ਦਿਨ ਲਾਇਸੈਂਸ ਆਏਗਾ, ਉਸੇ ਦਿਨ ਹੀ ਅਸੀਂ ਇਹ ਵਾਲਾ ਕੰਮ, ਕਿਡਨੀ, ਲਿਵਰ ਤੇ ਬੋਨ ਮੈਰੋ ਦਾ ਅਸੀਂ ਕੰਮ ਸਟਾਰਟ ਕਰ ਦੇਣਾ। ਇਸ ਤੋਂ ਇਲਾਵਾ ਅਸੀਂ 250 ਬੈੱਡ ਦਾ ਹਸਪੀਟਲ ਹੈ, ਇਹਦੇ 100 ਬੈੱਡ ਦਾ ਆਈਸੀਯੂ ਇੱਕੋ ਫਲੋਰ ਤੇ ਹੈ। ਜੋ ਜੋ ਅਸੀਂ ਉਧਰ ਨਹੀਂ ਕਰ ਪਾਏ, ਜੋ ਜੋ ਸਾਨੂੰ ਮੁਸ਼ਕਲਾਂ 11 ਸਾਲਾਂ ਚ ਉਧਰ ਆਈਆਂ, ਉਹ ਸਾਰੀਆਂ ਮੁਸ਼ਕਲਾਂ ਅਸੀਂ ਇੱਧਰਲੇ ਪਾਸੇ ਕੰਪਲੀਟ ਕਰਤੀਆਂ ਤਾਂ ਕਿ ਮੁਸ਼ਕਲ ਕੋਈ ਨਾ ਆਵੇ। ਤੇ ਉਹ ਵੀ ਸੈਂਟਰਲੀ ਏਅਰ ਕੰਡੀਸ਼ਨਡ ਹਸਪੀਟਲ ਸੀ, ਉਹ ਵੀ ਸੈਂਟਰਲ ਏਅਰ ਕੰਡੀਸ਼ਨ ਹਸਪੀਟਲ ਸੀ, ਇਹ ਵੀ ਸੈਂਟਰਲੀ ਏਅਰ ਕੰਡੀਸ਼ਨਡ ਹਸਪੀਟਲ ਹੈ। ਕੋਈ ਵੀ ਪ੍ਰੋਬਲਮ ਨਹੀਂ ਆਏਗੀ ਕਿਸੇ ਪੇਸ਼ੈਂਟ ਨੂੰ। ਆਯੁਸ਼ਮਾਨ ਉਧਰ ਵੀ ਸੀ, ਆਯੁਸ਼ਮਾਨ ਇੱਧਰ ਵੀ ਆਏਗੀ। ਸਾਰੀਆਂ ਇੰਸ਼ੋਰੈਂਸ ਜਿਹੜੀਆਂ ਉਧਰ ਸੀ, ਉਹ ਇੰਸ਼ੋਰੈਂਸ ਇੱਧਰ ਹੈ। ਸਾਰੀਆਂ ਚੀਜ਼ਾਂ ਰੈਪਲੀਕਾ ਹੈ, ਬਿਲਕੁਲ ਉਧਰ ਵਾਲਾ ਸਿਸਟਮ ਹੀ ਇੱਧਰ ਲੱਗਣਾ ਹੈ। ਬਾਕੀ ਤੁਹਾਡੇ ਮਨ 'ਚ ਕੋਈ ਹੋਰ ਕੋਈ ਚੀਜ਼ ਕੁਐਰੀ ਹੈ ਤੇ ਮੈਨੂੰ ਪਲੀਜ਼। ਆਯੁਸ਼ਮਾਨ ਕਾਰਡ ਸਾਡਾ ਉਧਰ ਚੱਲਦਾ ਪਿਆ, ਸਰਕਾਰੀ ਇੰਸ਼ੋਰੈਂਸ ਹੈ, ਸਾਨੂੰ ਇੱਧਰ ਲੈਣੀ ਪਏਗੀ। ਕੁਝ ਦਿਨ ਲੱਗਣਗੇ ਜਾਂ ਕੁਝ ਹਫਤੇ ਲੱਗਣਗੇ, 2-3 ਹਫਤੇ, because ਸਾਨੂੰ ਉਧਰ ਮਿਲੀ ਹੋਈ ਹੈ ਤੇ ਇੱਧਰ ਵੀ ਮਿਲ ਜਾਏਗੀ ਹਜੇ।
ਸੁਵਿਧਾ ਮਿਲੇਗੀ ਆਯੁਸ਼ਮਾਨ ਕਾਰਡ ਦੀ?
ਆਯੁਸ਼ਮਾਨ card, medical and surgical management. ਅਸੀਂ ਅੱਜ ਵੀ ਇੱਕ ਜਬਾੜਾ ਟੁੱਟੇ ਦਾ ਆਪਰੇਸ਼ਨ ਅਸੀਂ ਉਧਰ ਕਰ ਰਹੇ ਹਾਂ। ਇਹ ਟੋਟਲ ਫ੍ਰੀ ਆਫ ਕਾਸਟ ਹੈਗਾ। ਇਹਦੇ 'ਚ ਕਿਡਨੀ, ਦੇ ਸਾਰੇ ਟੈਸਟ, ਕਿਡਨੀ ਦੇ ਸਾਰੇ ਸਟੋਨਸ, ਹਰ ਚੀਜ਼। ਮੈਨੂੰ ਕਿਡਨੀ ਰਿਪਲੇਸਮੈਂਟ ਬਾਰੇ ਪਤਾ ਨਹੀਂ ਹੈ, ਕਿਡਨੀ ਟ੍ਰਾਂਸਪਲਾਂਟ ਆਯੁਸ਼ਮਾਨ ਕਾਰਡ ਤੇ ਹੁੰਦਾ ਹੈ ਨਹੀਂ ਹੁੰਦਾ, because ਇਸ ਫੀਲਡ 'ਚ ਮੈਂ ਹੁਣੇ ਨਵਾਂ ਆਇਆ। ਜਦੋਂ ਆਯੁਸ਼ਮਾਨ ਕਾਰਡ ਆ ਜਾਏਗਾ, ਅਸੀਂ ਕਿਡਨੀ ਟ੍ਰਾਂਸਪਲਾਂਟ ਵੀ ਆਯੁਸ਼ਮਾਨ ਕਾਰਡ 'ਚ ਕਰਾਂਗੇ, ਜੇ ਪੋਸੀਬਲ ਹੋਇਆ ਤੇ।
ਕੈਂਪ ਵਿੱਚ ਕਿਹੜੀ ਕਿਹੜੀ ਬਿਮਾਰੀਆਂ ਦਾ ਇਲਾਜ ਕੀਤਾ ਗਿਆ?
ਕੈਂਪ ਵਿੱਚ ਸਾਡੀ ਸ਼ੂਗਰ ਦਾ, ਬਲੱਡ ਪ੍ਰੈਸ਼ਰ ਦਾ, ਦਮੇ ਦਾ, ਰੀਨਲ ਦਾ, ਸਾਡੇ ਸਾਹਮਣੇ ਡਾਕਟਰ ਸਾਹਿਬ ਬੈਠੇ ਹੈ, ਰੀਨਲ ਟ੍ਰਾਂਸਪਲਾਂਟ ਸਰਜਨ ਹੈ, ਲਿਵਰ ਟ੍ਰਾਂਸਪਲਾਂਟ ਸਰਜਨ ਵੀ ਬੈਠੇ ਹੈ। ਸਾਰੇ ਡਾਕਟਰਾਂ ਨੇ ਜੁਆਇਨ ਕਰ ਲਿਆ ਹੋਇਆ। ਸਾਡੇ ਕੋਲ ਮੈਡੀਸਿਨ ਵਾਲੇ, ਸਰਜਰੀ ਵਾਲੇ ਸਾਰੇ ਡਾਕਟਰ ਜੁਆਇਨ ਕਰ ਗਏ ਹੈ। ਸਿਰਫ ਅਸੀਂ 4-5 ਮਹੀਨੇ ਉਹਨਾਂ ਨੂੰ ਰੱਖ ਕੇ ਆਪਣੇ ਕੋਲ ਪਾਲਿਆ ਪੋਸਿਆ ਕਹਿ ਲਈਏ, ਜੋ ਵੀ ਕਹਿ ਲਈਏ, because ਸਾਡੇ 4.5 5 ਮਹੀਨੇ ਸਾਨੂੰ ਉਹ ਵਾਲੀ ਮੁਸ਼ਕਲ ਆਈ ਜ਼ਰੂਰ ਹੈ, ਲੇਕਿਨ ਅਸੀਂ ਉਹ ਮੁਸ਼ਕਲ ਨੂੰ ਵੀ ਬਹੁਤ ਹੌਸਲੇ ਨਾਲ ਪਾਰ ਕਰ ਲਿਆ ਹੈ। ਅਸੀਂ ਡਾਕਟਰਾਂ ਨੂੰ ਕੋਈ ਜਵਾਬ ਨਹੀਂ ਦਿੱਤਾ, ਅਸੀਂ ਨਾਲ ਨਾਲ ਚੱਲਦੇ ਗਏ। ਇਹ ਮੈਂ ਕਾਰਪੋਰੇਸ਼ਨ ਨੂੰ ਵੀ ਬਹੁਤ ਵਾਰੀ ਕਿਹਾ ਸੀ ਕਿ ਮੇਰੇ ਲਈ ਬਹੁਤ ਜ਼ਿਆਦਾ ਫਾਈਨੈਂਸ਼ੀਅਲ ਪ੍ਰੋਬਲਮ ਹੈ। ਚਲੋ ਹਸਪੀਟਲ ਤੇ ਸਾਡਾ ਹੈ, ਲੇਕਿਨ ਡਾਕਟਰਸ ਦੀ ਪੇ ਜਿਹੜੀ ਹੈ ਅਸੀਂ 4.5 5 ਮਹੀਨੇ ਪਹਿਲੇ ਦੇਣੀ ਸ਼ੁਰੂ ਕਰਤੀ, ਲੇਕਿਨ ਅਸੀਂ ਚੱਲ ਰਹੇ ਹਾਂ, ਉਹਦੇ ਨਾਲ ਵੀ ਚੱਲ ਰਹੇ ਹਾਂ। ਅਸੀਂ ਹੌਸਲੇ ਨਾਲ ਉਹ ਜਿਹੜਾ ਮੁਸ਼ਕਲ ਟਾਈਮ ਸੀ, ਉਹ ਵੀ ਅਸੀਂ ਕੱਢ ਗਏ ਹਾਂ।
ਲੋਕਾਂ ਨੂੰ ਕੀ ਮੈਸੇਜ ਆ?
ਲੋਕਾਂ ਨੂੰ ਮੈਸੇਜ ਇਹੀ ਹੈ ਕਿ ਹਮੇਸ਼ਾ ਡਾਕਟਰ ਗਲਤ ਨਹੀਂ ਹੁੰਦੇ, ਹਮੇਸ਼ਾ ਹਸਪੀਟਲ ਗਲਤ ਨਹੀਂ ਹੁੰਦਾ। ਕਦੀ ਕਦਾਈ ਚਲੋ 70% ਤੁਸੀਂ ਹਸਪੀਟਲ ਦੇ ਬਾਰੇ ਮਾੜਾ ਸੋਚਦੇ ਹੋ, ਕਦੀ 10, 20, 30% ਚੰਗਾ ਵੀ ਸੋਚ ਲਿਆ ਕਰੋ। ਜਿਹੜਾ ਪੇਸ਼ੈਂਟ ਠੀਕ ਇਲਾਜ ਕਰਾ ਕੇ, ਫ੍ਰੀ ਚ ਇਲਾਜ ਕਰਾ ਕੇ ਆਯੁਸ਼ਮਾਨ ਚ ਚਲ ਜਾਂਦਾ ਹੈ, ਉਹ ਵੀ ਜਾ ਕੇ ਘਰ ਜਦੋਂ ਗੌਸਿਪ ਹੁੰਦੀ ਹੈ, ਗੱਲਾਂ ਬਾਤਾਂ ਕਰਦੇ ਆ, ਗੱਪਾਂ ਮਾਰਦੇ ਆ, ਉਹਦੇ ਚ ਵੀ ਕਹਿ ਦਿੰਦੇ ਆ, ਪਤਾ ਨਹੀਂ ਹਸਪਤਾਲ ਨੇ ਕਿੰਨਾ ਇੱਕ ਲੱਖ ਰੁਪਈਆ ਕਮਾ ਲਿਆ ਹੋਣਾ ਇਹਦੇ ਕੋਲੋਂ। ਸੋ ਇਹ ਵਾਲੀ ਜਿਹੜੀ ਸੋਚ ਹੈਗੀ ਹੈ ਕਿ ਤੁਸੀਂ ਤੇ ਪੈਸਾ ਕੋਈ ਦੇ ਕੇ ਨਹੀਂ ਆਏ, ਆਯੁਸ਼ਮਾਨ ਦੇ ਪੈਸੇ ਆਉਂਦੇ ਨਹੀਂ ਹੈ, 6-6 ਮਹੀਨੇ, 8-8 ਮਹੀਨੇ ਆਉਂਦੇ ਨਹੀਂ ਹੈ, ਫਿਰ ਵੀ ਤੁਸੀਂ ਨੈਗੇਟਿਵ ਨਹੀਂ ਸੋਚਣਾ ਚਾਹੀਦਾ ਕਦੀ, ਹਸਪੀਟਲ ਬਾਰੇ ਵੀ ਪੋਜ਼ਿਟਿਵ ਸੋਚਣਾ ਚਾਹੀਦਾ। ਬਸ ਮੇਰੀ ਹੈ ਪਬਲਿਕ ਨੂੰ। ਛੱਤ ਥੱਲੇ ultrasound, CT scan, MRI, radio scan, ਸਾਰੇ ਸਕੈਨ, ਹਰ ਚੀਜ਼ ਇੱਕ ਛੱਤ ਥੱਲੇ ਹਸਪੀਟਲ 'ਚ ਮਿਲਣਗੇ ਨਹੀਂ। ਮੈਂ ਤੁਹਾਨੂੰ ਫਿਰ ਵੀ ਕਹਿ ਦਿੰਨਾ, ਜਿਹੜਾ ਅਸੀਂ MRI ਲਗਾਈ ਹੈ, ਉਹ ਸਕੈਨ ਸੈਂਟਰ ਵਾਲੀ MRI ਲਗਾਈ ਹੈ, ਅਸੀਂ ਕੋਈ ਹਸਪੀਟਲ ਵਾਲੀ MRI ਨਹੀਂ ਲਗਾਈ। ਦੇਖੋ, ਇਹ 'ਚ ਬੜਾ ਫਰਕ ਹੁੰਦਾ ਹੈ, ਇਹ 'ਚ ਬਹੁਤ ਫਰਕ ਹੁੰਦਾ ਹੈ। ਨੋਕੀਆ ਦਾ ਫੋਨ ਵੀ ਹੈਗਾ ਸੀ, ਆਈਫੋਨ ਵੀ ਹੈਗਾ, ਤੇਰੇ ਕੋਲ ਵੀ ਹੈਗਾ ਤੇ ਮੇਰੇ ਕੋਲ ਵੀ ਹੈਗਾ। ਹੁਣ ਕਿਹਦੇ ਕੋਲ ਨੋਕੀਆ ਤੇ ਕਿਹਦੇ ਕੋਲ ਆਈਫੋਨ ਹੈ, ਦੋਨਾਂ 'ਚ ਫਰਕ ਹੈ। ਸੋ ਇਸ ਕਰਕੇ ਮੈਂ ਤੁਹਾਨੂੰ ਫਿਰ ਕਹਿ ਰਿਹਾ ਕਿ ਅਸੀਂ, because ਸਾਨੂੰ ਹਮੇਸ਼ਾ ਹੀ ਐਜ਼ ਅ ਡਾਕਟਰ ਕੁਆਲਿਟੀ ਚਾਹੀਦੀ ਹੈ। ਮੇਰੇ ਮਨ 'ਚ ਹਮੇਸ਼ਾ ਇੱਕ ਚੀਜ਼ ਆਉਂਦੀ ਸੀ, ਆਪਣਾ ਸਕੈਨ ਕਰਾ ਕੇ ਸਾਡਾ ਹੀ ਕੰਸਲਟੈਂਟ ਇਹ ਕਹਿ ਦੇਵੇ, ਨਹੀਂ ਯਾਰ, ਇਹਦਾ ਸਕੈਨ ਸਕੈਨ ਸੈਂਟਰ ਤੋਂ ਕਰਾਓ, ਕਿਸੇ ਕੰਮ ਦਾ ਨਹੀਂ ਹੈ, ਫੋਟੋ ਨਹੀਂ ਠੀਕ ਆਈ, ਪਰ this is wrong. ਮੇਰੇ ਮਨ ਨੂੰ ਬਹੁਤ ਠੇਸ ਪਹੁੰਚੇਗੀ। ਇਸ ਕਰਕੇ ਆਪਾਂ ਉਹ ਵਾਲਾ ਸਕੈਨ ਲਗਾਇਆ, ਉਹੀ ਸੀਟੀ ਸਕੈਨ ਲਗਾਇਆ, ਉਸ ਤਰ੍ਹਾਂ ਹੀ ਕੈਥ ਲੈਬ ਲਗਾਈ, ਉਸ ਤਰ੍ਹਾਂ ਹੀ MRI ਲਗਾਇਆ, ਬ੍ਰੈਂਡ ਨਿਊ ਲਗਾਏ, ਕੋਈ ਪੁਰਾਣੇ ਨਹੀਂ ਕਿਤੋਂ ਚੁੱਕ ਕੇ, ਸ਼੍ਰੀਨਗਰ ਤੋਂ, ਦਿੱਲੀ ਤੋਂ ਚੁੱਕ ਕੇ ਗੰਦੀ ਜਿਹੀ ਮਸ਼ੀਨ ਲੈ ਆਂਦੀ, ਸਰਕਾਰੀ ਇੰਸ਼ੋਰੈਂਸ ਲਈ ਗਏ, ਉਹ ਨਹੀਂ ਕੰਮ ਕੀਤਾ। ਅਸੀਂ ਪ੍ਰੋਪਰਲੀ ਲਗਾਇਆ ਤਾਂ ਕਿ ਜਦੋਂ ਸਕੈਨ ਕਰਾ ਕੇ ਪੇਸ਼ੈਂਟ ਸਾਡਾ ਸਕੈਨ ਕਰਾ ਕੇ MRI ਸਾਡੇ ਇੱਥੇ ਲੱਗੇਗਾ ਤੇ ਮੈਨੂੰ ਖੁਸ਼ੀ ਹੋਏਗੀ, ਯਾਰ ਕਿੰਨੀ ਸੋਹਣੀ ਫਿਲਮ ਹੈ। ਉਹ ਜ਼ਰੂਰ ਚਾਹੀਦਾ ਹੈ। ਜਿਸ ਤਰ੍ਹਾਂ ਹੁਣ MRI centre 'ਚ ਹੈ, ਸੀਟੀ ਸਾਹਮਣੇ ਸੈਂਟਰ 'ਚ ਹੈ, ਅਲਟਰਾਸਾਊਂਡ ਇੱਧਰ ਵੀ ਹੈ, ਉੱਧਰ ਵੀ ਹੈ। ਸੋ ਮੈਕਸਿਮਮ ਸੈਂਟਰ ਸੜਕ ਪਾਰ ਕਰਨ ਦੀ ਅਸੁਵਿਧਾ ਹੈਗੀ ਹੈ, ਉਹਦੇ ਵਾਸਤੇ ਵੀ ਅਸੀਂ ਐਂਬੂਲੈਂਸ ਤੇ ਚੀਜ਼ਾਂ ਰੱਖੀਆਂ ਤਾਂ ਕਿ ਪੇਸ਼ੈਂਟ ਉਧਰੋਂ ਇੱਧਰ ਆ ਜਾਵੇ, because ਕਈ ਕੰਸਲਟੈਂਟ ਇੱਧਰ ਬੈਠੇ ਹੋਣਗੇ, ਕਈ ਕੰਸਲਟੈਂਟ ਉੱਧਰ ਬੈਠੇ ਹੋਣਗੇ, because you cannot afford ਕਿ ਇੱਧਰ ਰੀਨਲ ਟ੍ਰਾਂਸਪਲਾਂਟ ਸਰਜਨ ਬੈਠਾ ਹੋਵੇ ਤੇ ਉੱਧਰ ਵੀ ਬੈਠਾ ਹੋਵੇ।
ਅਸੀਂ ਦੋਨਾਂ 'ਚ ਵੰਡਤਾ। ਸਪੈਸ਼ਲਿਸਟ ਸਾਰੇ ਉੱਧਰ ਬਹਿਣਗੇ, ਸੁਪਰ ਸਪੈਸ਼ਲਿਸਟ ਸਾਰੇ ਇੱਧਰ ਬਹਿਣਗੇ। ਜੇ ਸਪੈਸ਼ਲਿਸਟ ਦੇਖੇਗਾ ਕਿ ਸੁਪਰ ਸਪੈਸ਼ਲਾਈਜੇਸ਼ਨ ਦੀ ਲੋੜ ਹੈ, ਉਹ ਸਾਨੂੰ ਇੱਧਰ ਛੱਡ ਜਾਏਗਾ ਤੇ ਇੱਧਰਲੇ ਪਾਸੇ ਦੇਖ ਕੇ। ਇਸ ਕਰਕੇ ਸੜਕ ਦੇ ਦੋਨੇ ਪਾਸੇ, ਮੈਨੂੰ ਬਹੁਤ ਲੋਕਾਂ ਨੇ ਕਿਹਾ ਕਿ ਯਾਰ, ਸੜਕ ਦੇ ਦੋਨੇ ਪਾਸੇ ਹਸਪੀਟਲ ਖੋਲ੍ਹਣ ਦਾ ਕੋਈ ਬਹੁਤ ਜ਼ਿਆਦਾ ਫਾਈਨੈਂਸ਼ੀਅਲ ਐਡਵਾਂਟੇਜ ਨਹੀਂ ਹੋਣਾ, ਪਰ ਮੇਰੇ ਮਨ 'ਚ ਸ਼ੁਰੂ ਤੋਂ ਸੋਚ ਹੈਗੀ ਸੀ ਕਿ ਕੋਈ ਫਰਕ ਨਹੀਂ ਪੈਂਦਾ, ਵਿਕਨੇ ਵਿਕੀ ਸੈਮਸੰਗ ਵੀ ਜਾਂਦਾ ਤੇ ਵਿਕਦਾ ਨੋਕੀਆ ਵੀ ਹੈ, ਠੀਕ ਹੈ ਜੀ। ਉਧਰ ਸੈਮਸੰਗ ਹੈ ਤੇ ਇੱਧਰ ਨੋਕੀਆ ਹੈ ਤੇ ਇੱਧਰ ਆਈਫੋਨ ਹੈ ਤੇ ਕੋਈ ਗੱਲ ਨਹੀਂ, ਦੋਨੋਂ ਵਿਕਨੇ ਆ, ਠੀਕ ਹੈ ਨਾ? ਲੇਕਿਨ ਫੈਸਿਲਿਟੀ ਪੂਰੀ ਦੇਣੀ ਪੈਣੀ ਹੈ, ਫੈਸਿਲਿਟੀ ਪੂਰੀ ਦੇਣੀ ਪੈਣੀ ਹੈ, ਫੈਸਿਲਿਟੀ ਦੇਣੀ।
मैं डॉक्टर ज़ियाउल हक, मैं एमडी मेडिसिन, मैं यहाँ के गैस्ट्रोएंटरोलॉजिस्ट और मैं यहाँ का जो मेडिसिन के डिपार्टमेंट्स हो, आईसीयू मैनेज करता हूँ सारा। तो जो यहाँ की अनमेट नीड है एक रीनल ट्रांसप्लांट, लिवर ट्रांसप्लांट, क्योंकि यहाँ के बहुत सारे पेशेंट ऐसे आते हैं जो सीएलडी करके आते हैं, जो कभी कभी एज एक्यूट लिवर फेलियर करके हमारे पास एडमिट होते हैं, they need urgent liver transplant। तो वो एक अनमेट नीड है यहाँ पे जो ये हॉस्पिटल अभी फिल करने वाला है। तो ये और रीनल ट्रांसप्लांट जो बहुत सारे सीकेडी पेशेंट है, यंग होते हैं, जिनकी एक अनमेट नीड है यहाँ पे। अभी तक पंजाब में नहीं हुई है ऐसी कोई जहाँ पे रीनल ट्रांसप्लांट हो और लिवर ट्रांसप्लांट हो। कभी कभी को ये एक अनमेट नीड थी यहाँ पे अमृतसर में, that is going to be filled by this corporate hospital। इससे पहले श्रीनगर में काम कर रहा था।
तो अभी पंजाब में आए हैं, तो पंजाब वासियों को क्या कहना चाहते हैं? पंजाब में तो दारू आम चलती है।
वही वही हम बोल रहे हैं कि दारू की वजह से यहाँ का जो सीएलडी का जो लिवर का जो मेन प्रॉब्लम होता है, लिवर का खराब होना, वो ज़्यादा बढ़ता है, उसकी रिस्क ज़्यादा बढ़ती है। तो ऐसे पेशेंट यहाँ पे काफ़ी आते हैं। तो कभी कभी वो patient as acute liver failure करके आते हैं, तो उनको अर्जेंट लिवर ट्रांसप्लांट की ज़रूरत होती है। तो वो पेशेंट, वो नीड जो है, अभी तक अमृतसर में नहीं थी, ऐसा कुछ पेशेंट ये हॉस्पिटल नहीं था यहाँ पे, तो वो अनमेट नीड ये हॉस्पिटल कवर करने वाला है।
हाँ, मैं डॉक्टर सजाद सुल्तान लोन, मैं यहाँ पे किडनी ट्रांसप्लांट सर्जन ज्वाइन किया है। हम किडनी ट्रांसप्लांट स्टार्ट कर रहे हैं यहाँ पे डॉक्टर मल्होत्रा के नेतृत्व में। तो यहाँ पे अमृतसर में काफ़ी टाइम के बाद, इनफैक्ट फर्स्ट टाइम एक ऐसा सेंटर स्टार्ट हो रहा है जिससे किडनी ट्रांसप्लांट की जो व्यवस्था वो लोगों को दी जा रही है। हम इसमें सबसे लोगों का फ़ायदा इसमें हो, हम उसी की कोशिश है डॉक्टर मल्होत्रा के थ्रू कि हम बहुत बढ़िया सर्विसेज दे रहे हैं ये चीज़।
किडनी ट्रांसप्लांट करने में जैसे बहुत सारे और भी हॉस्पिटल हैं, आप क्या स्पेशल कर रहे हैं, क्या इसमें खासियत है?
हाँ, बाकी जो हॉस्पिटल है यहाँ अमृतसर में, कहीं पे भी किडनी ट्रांसप्लांट प्रोग्राम अभी स्टार्ट नहीं हुआ है। इनफैक्ट रेगुलरली कहीं पे भी नहीं हो रहा है। हम हमारे सेंटर में किडनी और लिवर transplant, bone marrow transplant और एंडोक्रिनोलॉजी सर्विसेज यहाँ पे नई स्टार्ट हो रही हैं, जो अमृतसर में किसी और सेंटर में है।
यानी अभी मुंबई दिल्ली जाने की जरूरत नहीं?
ज़रूरत।